ਜਲੰਧਰ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ, ਉਸ ਨੂੰ ਦੇਖਦੇ ਹੋਏ ਅੱਜ ਵਾਰਡ ਨੰਬਰ 77 ਦੇ ਵਿੱਚ ਡਾਕਟਰ ਬੀ ਆਰ ਸ਼ਰਮਾ ਵੱਲੋਂ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਹਲਕਾ ਇੰਚਾਰਜ ਦਿਨੇਸ਼ ਢਲ ਜੀ ਪਹੁੰਚੇ ਅਤੇ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਉਸ ਦੇ ਬਾਰੇ ਆਪਣੇ ਵਿਚਾਰ ਦੱਸੇ ਗਏ ਅਤੇ ਕਿਹਾ ਗਿਆ ਹਰ ਹਾਲਤ ਦੇ ਵਿੱਚ ਨਸ਼ਿਆਂ ਨੂੰ ਖਤਮ ਕੀਤਾ ਜਾਵੇਗਾ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਨਸ਼ਿਆਂ ਵਿਰੁੱਧ
ਸਾਰੇ ਸਾਥੀ ਪਾਣੀ ਪੂਣੀ ਪੀ ਕੇ ਜਾਣ।
ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਫਿਊਚਰ ਵਾਸਤੇ, ਜਿਹੜੀ ਸਾਡੀ ਅਗਲੀ ਪੀੜ੍ਹੀ ਹੈ, ਜਨਰੇਸ਼ਨ ਹੈ, ਉਹਨਾਂ ਨੂੰ ਇੱਕ ਸਾਫ਼ ਐਨਵਾਇਰਮੈਂਟ ਦੇਣ ਵਾਸਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਅਸੀਂ ਹਰ ਵਾਰਡਾਂ ਜਾ ਕੇ, ਮੁਹੱਲਿਆਂ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਨਸ਼ੇ ਦੇ ਜਿਹੜੇ ਬੈਡ ਇਫੈਕਟ ਨੇ, ਜਿਹੜੇ ਨਸ਼ੇ ਦੇ ਕਾਰਨ ਨੁਕਸਾਨ ਹੁੰਦੇ ਨੇ, ਪਰਿਵਾਰ ਖਰਾਬ ਹੋ ਜਾਂਦੇ ਨੇ, ਉਹ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਜਿਹੜੀ ਮਾੜਾ ਸੰਤਾਪ ਕਈ ਪਰਿਵਾਰਾਂ ਨੇ ਜਿਹੜਾ ਭੋਗ ਲਿਆ, ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਪਰਿਵਾਰਾਂ ਤੱਕ ਇਹ ਅੱਗ ਜਿਹੜੀ ਨਾ ਪਹੁੰਚੇ, ਤੇ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਸਮਝਾ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਤਾਂ ਕਿ ਇਸ ਜਿਹੜਾ ਇਹ ਅੱਗ ਜਿਹੜੀ ਇਹਨੂੰ ਇੱਥੇ ਹੀ ਖਤਮ ਕਰ ਦਈਏ, ਇੱਥੇ ਬੁਝਾ ਦਈਏ।
ਢੱਲ ਸਾਹਿਬ, ਕਿੰਨੇ ਵਾਰਡਾਂ 'ਚ ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਤਿੰਨ ਵਾਰਡਾਂ 'ਚ।
ਠੀਕ। ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਵਾਰਡਾਂ ਦੇ ਇਲਾਕਾ ਨਿਵਾਸੀਆਂ ਨੂੰ?
ਸਾਰੇ ਲੋਕਾਂ ਨੂੰ ਦੇਖੋ ਜੀ, ਇਹ ਜਿਹੜੀਆਂ ਮੀਟਿੰਗਾਂ ਨੇ, ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ, ਕਰ ਰਹੇ ਹਾਂ, ਪਰ ਅਸੀਂ ਇਹਨੂੰ ਬਿਲਕੁਲ ਪੋਲੀਟੀਕਲ ਨਹੀਂ ਲੈ ਕੇ ਚੱਲਦੇ। ਅਸੀਂ ਇਹਨੂੰ ਇਹ ਸਮਝਦੇ ਹਾਂ, ਇੱਥੇ ਅਕਾਲੀ ਦਲ, ਬੀਜੇਪੀ, ਕਾਂਗਰਸ, ਆਪ, ਸਾਰੇ ਅਸੀਂ ਇਕੱਠੇ ਹੋ ਕੇ, ਕਿਉਂਕਿ ਇਹ ਇੱਕ ਲੜਾਈ ਜਿਹੜੀ ਇਹ ਸਮਾਜ ਦੇ ਹੱਕ ਵਾਸਤੇ ਵੀ, ਸਾਡੀ ਜਨਰੇਸ਼ਨ ਦੇ ਹੱਕ ਵਾਸਤੇ ਵੀ, ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਅੰਜਾਮ ਦਈਏ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਤੇ ਹਰਿਆ ਭਰਿਆ ਬਣਾਈਏ।
ਨੰਬਰ 77 ਦਾ ਮੈਂ ਇੰਚਾਰਜ ਹਾਂ ਤੇ ਮੈਂ ਪੰਜਾਬ ਸਰਕਾਰ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਜੇ ਇਹ ਇੱਕ ਉਪਰਾਲਾ ਕੀਤਾ, ਜਿਹੜਾ ਪੰਜਾਬ ਦੇ ਵਿੱਚ ਪੰਜਵਾਂ ਦਰਿਆ ਵਗ ਰਿਹਾ ਸੀਗਾ, ਉਸ ਦਰਿਆ ਨੂੰ ਰੋਕਣ ਦੀ ਜਿਹੜੀ ਜੇ ਬਹੁਤ ਵੱਡੀ ਇਹ ਇੱਕ ਲੜਾਈ ਆ, ਜਿਹੜਾ ਜੇ ਯੁੱਧ ਨਸ਼ਿਆਂ ਵਿਰੁੱਧ। ਇਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਗਰਵਾਦ ਆਇਆ ਸੀ, ਉਸੇ ਤਰ੍ਹਾਂ ਇਹ ਵੀ ਇਸ ਦਾ ਇੱਕ ਪਾਰਟ ਹੈ। ਜਿਹੜਾ ਜੇ ਨਸ਼ਾ ਆ, ਇਹ ਵੀ ਉਗਰਵਾਦ ਦੇ ਵਿੱਚ ਹੀ ਇੱਕ ਪਾਰਟ ਆਉਂਦਾ, ਕਿਉਂਕਿ ਇਹਦੇ ਵਿੱਚ ਸਾਡੀ ਯੂਥ ਜਿਹੜੀ ਆ, ਉਹ ਯੂਥ 'ਚ ਦਲਦਲ ਦੇ ਵਿੱਚ ਫਸਾ ਦੇਣੀ, ਜਿਹੜੀ ਇਹ ਨਿਕਲ ਹੀ ਨਾ ਸਕੇ। ਜਿਸ ਨੂੰ ਹੁਣ ਇਸ ਨੂੰ ਸਰਕਾਰ ਨੇ ਜੋ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਇਸ ਨੂੰ ਬੰਦ ਕਰਨ ਲਈ ਇੱਕ ਲੜਾਈ ਸਟਾਰਟ ਕੀਤੀ ਹੈ ਔਰ ਇਹ ਲੜਾਈ ਜਿਹੜੀ ਆਪਾਂ ਜਿੱਤਣੀ ਹੈ, ਤੇ ਜਿੱਤ ਲੜਾਈ ਤਦੇ ਹੀ ਸਕਦੇ ਹਾਂ ਤਾਂ ਸਰਕਾਰਾਂ ਦਾ ਸਹਿਯੋਗ ਇਕੱਲਾ ਨਹੀਂ ਹੋ ਸਕਦਾ, ਉਹਦੇ ਵਿੱਚ ਸਾਰੀ ਆਮ ਜਨਤਾ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਆ। ਜਿੰਨੀ ਦੇਰ ਆਮ ਜਨਤਾ ਦਾ ਸਹਿਯੋਗ ਨਾਲ ਨਹੀਂ ਹੋਏਗਾ, ਉਨੀ ਦੇਰ ਲੜਾਈ ਨਹੀਂ ਜਿੱਤ ਸਕਦੇ। ਲੜਾਈ ਤਾਂ ਹੀ ਜਿੱਤਾਂਗੇ ਜਦੋਂ ਜਨ ਜਨ ਦਾ ਸਹਿਯੋਗ ਜਿਹੜਾ ਸਾਡੇ ਨਾਲ ਹੋਊਗਾ। ਇਸ ਲਈ ਜਨ ਜਨ ਦੇ ਨਾਲ ਸਹਿਯੋਗ ਕਰਨ ਲਈ ਇਹ ਸੁਨੇਹਾ ਦੇ ਰਹੇ ਆਪਾਂ ਕਿ ਹਰ ਘਰ ਦੇ ਵਿੱਚ ਮੈਸੇਜ ਜਾਵੇ ਕਿ ਸਰਕਾਰ ਜਿਹੜੀ ਤੁਹਾਡੇ ਨਾਲ ਖੜੀ ਆ, ਤੁਸੀਂ ਇਸ ਲੜਾਈ ਦੇ ਵਿੱਚ ਸਾਡੇ ਨਾਲ ਸਹਿਯੋਗ ਕਰੋ ਔਰ ਜਦੋਂ ਲੋਕਾਂ ਦਾ ਸਹਿਯੋਗ ਹੋਏਗਾ ਤਾਂ ਅਸੀਂ ਇਸ ਜਿੱਤ ਨੂੰ ਨਿਸ਼ਚਿਤ ਜਿਹੜਾ ਉਹ ਪੰਜਾਬ ਦੇ ਵਿੱਚ ਜਿਹੜਾ ਕੋਹੜ ਹੈ, ਇਹਨੂੰ ਕੱਢ ਦਾਂਗੇ।
ਤੁਹਾਡੇ ਵਾਰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਤੁਹਾਨੂੰ ਅੱਜ?
ਮੈਂ ਆਪਣੇ ਵਾਰਡ ਦੀ ਜ਼ਿੰਮੇਵਾਰੀ ਲੈਂਦਾ, ਮੈਂ ਆਪਣੇ ਵਾਰਡ ਦੀ ਪੂਰੇ ਕੋਈ ਇਲਾਕੇ ਦੇ ਵਿੱਚ ਨਾ ਆਪਾਂ ਨਸ਼ਾ ਹੋਣ ਦੇਣਾ ਤੇ ਨਾ ਕਰਨ ਦੇਣਾ ਕਿਸੇ ਨੂੰ, ਨਾ ਵਿਕਣ ਦੇਣਾ। ਕੋਈ ਵੀ ਅਗਰ ਬਿਮਾਰ ਇੱਦਾਂ ਦਾ ਆਂਦਾ ਸਾਡੇ ਕੋਲ ਕਿ ਨਸ਼ਾ ਕੀਤਾ ਆ ਜਾਂ ਕਰਦਾ ਮਾੜਾ ਮੋਟਾ, ਤੇ ਉਹਨੂੰ ਆਪਾਂ ਲੈ ਕੇ ਸਿਵਲ ਹਸਪੀਟਲ ਜਾ ਕੇ ਭਰਤੀ ਕਰਾਵਾਂਗੇ।
ਠੀਕ।
ਤਾਂ।